ਸੋਰਠ ਮਹਲਾ 5 ਵਾਹ ਹਮਰੀ ਗਣਤ ਨ ਗਣਿਆ ਕਾਈ ਆਪਣਾ ਬਿਰਦ ਪਛਾਣ ਹੱਥ ਦੇ ਰੱਖੇ ਘਰ ਆਪਣੇ ਸਦਾ ਸਦਾ ਖਬਰੀ ਗਣਤ ਨ ਗਣੀਆਂ ਕਾਈ ਆਪਣਾ ਬਿਰਦ ਪਛਾਣ ਹੱਥ ਦੇ ਰਖੇ ਕਰ ਆਪਣੇ ਸਦਾ ਸਦਾ ਰੰਗ ਬਣ ਸੱਚਾ ਸਾਹਿਬ ਸਤ ਮਿਹਰਵਾਨ ਬੰਦ ਪਾਇਆ ਮੇਰੇ ਸਤ ਗੁਰ ਪੂਰੇ ਹੋਈ ਸਰਬ ਕਲਿਆਣ ਰਾਹ ਜਿਉ ਪਾਇ ਪਿੜ ਜਿਨ ਸਜਿਆ ਦਿੱਤਾ ਪੈਰਨ ਖੜ ਆਪਣੇ ਦਾਸ ਕੀ ਆਪ ਪੈਜ ਰੱਖੇ ਨਾਨਕ ਸਦ ਗੁਰ ਬਾਣ ਜਿਉ ਪਾਏ ਪਿੰਡ ਜਿੰ ਸਜਿਆ ਦਿੰਦਾ ਬੇਨਣ ਖਾਣ ਆਪਣੇ ਦਾਸ ਕੀ ਆਪ ਪੈਜ ਰਖੇ ਨਾਨਕ ਸਤ ਗੁਰਬਾਨ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ